ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦਿਨ ਐਤਵਾਰ, ਤਰੀਕ ਤਿੰਨ ਦੋ ਹਜ਼ਾਰ ਪੱਚੀ ਤੇ ਅੱਜ ਆਪਾਂ ਚੱਲ ਪਏ ਆ ਚੱਕ ਰਾਮ ਸਿੰਘ ਵਾਲੇ ਧੰਨ ਧੰਨ ਮਾਈ ਵੀਰੂ ਭਾਈ ਭਗਤੂ ਜੀ ਦੇ ਸਥਾਨ ਤੇ ਵੀਡੀਓ ਬਣਾਉਣ। ਤੇ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਆਪਾਂ ਹੁਣ ਸਾਈਕਲ ਟੂਰ ਸ਼ੁਰੂ ਕੀਤਾ ਜੀ। ਹੁਣ ਆਪਾਂ ਆਲ ਵਰਲਡ ਦੇ ਵਿੱਚ ਸਾਈਕਲ ਟੂਰ ਬਣਾਵਾਂ ਜਾਵਾਂਗੇ। ਤੇ ਆ ਦੇਖੋ ਜੀ ਆਪਣੇ ਨਾਲ ਆਪਣਾ ਸਾਥੀ। ਹਾਂਜੀ ਬਾਈ, ਇਹਨੂੰ ਵੀ ਸਬਸਕ੍ਰਾਈਬ ਕਰ ਲਓ YouTube ਤੇ। ਆਈਡੀ ਦੱਸੋ ਬਈ ਤੁਹਾਡੀ।
ਆਈਡੀ ਮੇਰੀ ਹੈਗੀ ਮੈਂ ਐਸ ਅੱਠ ਸੌ ਪਚਵੰਜਾ ਜੀ।
ਹਾਂਜੀ, ਜਲਦੀ ਜਲਦੀ ਸਬਸਕ੍ਰਾਈਬ ਕਰ ਲਓ ਜੀ। ਅੱਜ ਮੌਸਮ ਬਹੁਤ ਵਧੀਆ ਹੈ, ਸੋਹਣਾ ਤੇ ਧੁੱਪ ਨਿਕਲੀ ਹੋਈ ਹੈ, ਤਾਂ ਕਰਕੇ ਆਪਾਂ ਸਾਈਕਲ ਟੂਰ ਸ਼ੁਰੂ ਕੀਤਾ ਜੀ। ਬਈ ਆਪਾਂ ਪਹੁੰਚ ਚੁੱਕੇ ਹਾਂ ਭਾਰਤਮਾਲਾ ਰੋਡ ਤੇ, ਜੋ ਹਜੇ ਤੱਕ ਬਣੀ ਜਾਂਦਾ ਜੀ, ਦੇਖ ਸਕਦੇ ਹੋ।
ਇਹ ਦੋ ਹਜ਼ਾਰ ਛੱਬੀ ਸਤਾਈ ਚ ਬਣ ਜਾਣਾ।
ਬਾਈਸਾਈਕਲ ਆਪਾਂ ਕ੍ਰਾਸ ਕਰਨ ਲੱਗੇ ਹਾਂ। ਅੰਦਰ ਤੱਕ ਵੀ ਤੁਹਾਨੂੰ ਦਿਖਾਵਾਂਗੇ ਵਿਊ ਅੰਦਰ ਦਾ। ਤੇ ਬਈ ਮੀਂਹ ਵੇਲੇ ਇੱਥੇ ਪਾਣੀ ਖੜ ਜਾਂਦਾ ਅੰਦਰ। ਆ ਟੋਬਾ ਦੇਖ ਲਓ ਇਹਦਾ, ਦੇਖੋ ਬਈ ਅੰਦਰੋਂ।
ਆ ਹਨੇਰਾ ਆ ਗਿਆ ਹਨੇਰਾ।
ਹਾਂ, ਇਹ ਸੜਕ ਨਹੀਂ ਬਣਾਈ ਬਈ, ਰੋਡ ਹੀ ਪਾਇਆ ਇਹ ਤਾਂ। ਤੇ ਬਈ ਆਪਾਂ ਨੂੰ ਲੱਗੀ ਸੀਗੀ ਪਿਆਸ ਤੇ ਆਪਾਂ ਹੁਣ ਰਾਹ 'ਚ ਚੱਕ ਬਖਤੂ ਬਈ ਮੋਟਰ ਚੱਲੀ ਸੀ, ਆਪਾਂ ਪਾਣੀ ਪੀਣ ਰੁਕ ਗਏ। ਦੇਖੋ ਬਈ ਆਪਾਂ ਨੂੰ ਦੂਰ ਤੋਂ ਪਿੰਡ ਦਿਖਣ ਲੱਗ ਚੁੱਕੇ ਆ। ਆਪਾਂ ਪਹੁੰਚ ਗਏ ਬਸ ਵੀ ਚੱਕ ਬਖਤੂ ਤਾਂ। ਆਪਾਂ ਜਾਣਾ ਚੱਕ ਰਾਮ ਸਿੰਘ ਵਾਲੇ। ਦੇਖੋ ਬਈ ਚੱਕ ਬਖਤੂ ਦੇ ਟੋਬੇ ਤੇ ਆਪਾਂ ਹੁਣ ਚੱਲ ਰਹੇ ਆ ਚੱਕ ਰਾਮ ਸਿੰਘ ਵਾਲੇ।
ਇਹਨੂੰ ਕੀ ਹੋ ਗਿਆ? ਆ ਕੀ ਜਾਣ ਲੱਗ ਗਿਆ ਫਿਰ।
ਤੇ ਇੱਧਰ ਵੀ ਸੁਵਿਧਾ ਕੇਂਦਰ ਆ ਤੇ ਇਹ ਹੁਣ ਬੰਦ ਪਿਆ ਗਾ। ਤੇ ਬਈ ਆਹ ਦੇਖੋ ਸੰਤ ਬਾਬਾ ਅਚਲ ਸਿੰਘ ਜੀ ਦਾ ਇੱਥੇ ਡੇਰਾ ਬਣਿਆ ਹੋਇਆ। ਤੇ ਗਾਹਾਂ ਹੀ ਤੇ ਗਾਹਾਂ ਬਈ ਸਰਕਾਰੀ ਹਾਈ ਸਕੂਲ ਪਿੰਡ ਚੱਕ ਬਖਤੂ ਬਠਿੰਡਾ, ਬਹੁਤ ਸੋਹਣਾ ਬਣਿਆ ਹੋਇਆ ਗੇਟ ਤੇ ਕੰਧਾਂ ਤੇ ਵੀ ਬਹੁਤ ਸੋਹਣਾ ਲਿਖਿਆ ਹੋਇਆ। ਤੇ ਇੱਧਰ ਵੀ ਸਰਕਾਰੀ ਐਲੀਮੈਂਟਰੀ ਸਕੂਲ। ਤੇ ਆਪਾਂ ਹੁਣ ਪਿੰਡ ਚੱਕ ਬਖਤੂ ਨੂੰ ਗੁਜ਼ਰਦੇ ਹੋਏ ਪਿੰਡ ਚੱਲਦੇ ਆਪਾਂ ਚੱਕ ਰਾਮ ਸਿੰਘ ਵਾਲੇ, ਜੋ ਇੱਥੋਂ ਵੀ ਆਪਾਂ ਦਸ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਪੈਂਦਾ। ਤੇ ਬਈ ਆ ਦੇਖ ਸਕਦੇ ਹੋ ਇੱਥੇ ਪੋਸਟਰ ਲੱਗਿਆ ਹੋਇਆ ਚੰਡੂ ਕੇ ਚੱਕ ਰਾਮ ਸਿੰਘ ਵਾਲਾ ਤੇ ਚੱਕ ਫਤਿਹ ਸਿੰਘ ਵਾਲੇ। ਇੱਥੇ ਆਪਾਂ ਨੂੰ ਐਂਗਲ ਦਿੱਤੇ ਗਏ, ਆਪਾਂ ਸਿੱਧਾ ਜਾਣਾ। ਤਾਂ ਬਈ ਇੱਥੇ ਦੋ ਸੜਕਾਂ ਜਾਂਦੀਆਂ, ਆਪਾਂ ਸਿੱਧਾ ਹੀ ਜਾਣਾਗਾ, ਇੱਧਰਲੀ ਸੜਕ ਮੁੜ ਜੇ ਤੁਸੀਂ ਧੰਨ ਧੰਨ ਮਾਈ ਵੀਰੂ ਭਾਈ ਭਗਤੂ ਜੀ ਦੇ ਸਥਾਨ ਤੇ ਜਾਣਾ ਤਾਂ। ਤੇ ਬਈ ਗਿਆਰਾਂ ਵਜੇ ਚ ਰਹਿ ਗਏ ਛੇ ਮਿੰਟ, ਆਪਾਂ ਸਾਢੇ ਦਸ ਤੁਰੇ ਸੀ ਤੇ ਅੱਧੇ ਘੰਟੇ 'ਚ ਪਹੁੰਚ ਗਏ ਆਪਾਂ ਚੱਕ ਰਾਮ ਸਿੰਘ ਵਾਲੇ ਸਾਈਕਲ ਤੇ। ਤੇ ਬਈ ਆਪਾਂ ਪਹੁੰਚ ਚੁੱਕੇ ਪਿੰਡ ਚੱਕ ਰਾਮ ਸਿੰਘ ਵਾਲੇ, ਗਲੀਆਂ ਦੇਖੋ। ਤੇ ਬਈ ਆਪਾਂ ਸਾਰਿਆਂ ਤੋਂ ਪਹਿਲਾਂ ਚੱਲਦੇ ਆਪਣੀ ਨਾਨੀ ਦੇ ਘਰੇ, ਤੇ ਜਿੰਦਾ ਲੱਗਿਆ ਹੋਇਆ ਕਿਤੇ ਗਏ ਹੋਏ ਆ ਤੇ ਆਪਾਂ ਨੂੰ ਚਾਬੀ ਪਤਾ। ਆਹ ਦੇਖੋ ਬਈ ਹੱਥ ਖੁੱਲੇ ਛੱਡ ਕੇ ਜਾਂਦਾ। ਬਈ ਇੱਥੇ ਲਿਖਿਆ ਹੋਇਆ ਮਾਈ ਵੀਰੋ ਭਾਈ ਭਗਤੂ ਜੀ ਦਾ ਕਿੱਧਰਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਹੁੰਚ ਚੁੱਕੇ ਹਾਂ ਬਈ ਧੰਨ ਧੰਨ ਮਾਈ ਵੀਰੋ ਭਾਈ ਭਗਤੂ ਜੀ ਦੇ ਸਥਾਨ ਤੇ ਪਿੰਡ ਚੱਕ ਰਾਮ ਸਿੰਘ ਵਾਲੇ।
ਸਭ ਤੋਂ ਪਹਿਲਾਂ ਵੀ ਇੱਥੋਂ ਦਾ ਆਪਾਂ ਇਤਿਹਾਸ ਜਾਣਾਂਗੇ। ਸਤਿਗੁਰ ਪ੍ਰਸਾਦਿ। ਇਸ ਸਥਾਨ ਦੀ ਮਹੱਤਤਾ। ਸੋਢੀ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਚੌਥੀ ਪਾਤਸ਼ਾਹੀ ਸਮੇਂ ਦੀ ਵਾਰਤਾ ਹੈ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਦੀ ਚੱਲ ਰਹੀ ਸੇਵਾ ਵਿੱਚ ਇੱਕ ਬਿਰਧ ਬਾਬਾ ਆਦਮ ਆਦਮ ਜੀ ਅਤੇ ਉਹਨਾਂ ਦੇ ਘਰੋਂ ਮਾਤਾ ਜੀ ਸਨ, ਜੋ ਲੱਕੜਾਂ ਦੀ ਇੱਕ ਭਰੀ ਗੁਰੂ ਕੇ ਲੰਗਰ ਅਤੇ ਇੱਕ ਭਰੀ ਹੋਈ ਇੱਕ ਭਰੀ ਹੋਈ ਆਪਣੇ ਡੇਰੇ ਵਿੱਚ ਰੱਖੀ ਜਾਂਦੇ ਸਨ। ਸਰਦੀਆਂ ਦੀ ਰੁੱਤ ਸੀ ਤੇ ਵਿੱਚ ਲੰਗਰ ਦੇ ਵਿੱਚ ਵਿਚਲਾ ਬਾਲਣ ਅਤੇ ਜ਼ਿਆਦਾ ਬਾਰਿਸ਼ ਕਾਰਨ ਭਿੱਜ ਗਿਆ ਸੀ, ਤਾਂ ਬਾਬਾ ਜੀ ਨੇ ਘਰੋਂ ਜਮ੍ਹਾਂ ਕੀਤਾ ਹੋਇਆ ਬਾਲਣ ਮੰਗਵਾ ਕੇ ਲੰਗਰ ਵਿੱਚ ਖੜੋਤ ਨਾ ਆਉਣ ਦੀ ਸਥਾਪਨਾ ਕੀਤੀ। ਸਤਿਗੁਰੂ ਨੇ ਸੰਗਤ ਪਾਸੋਂ ਜਦੋਂ ਬਾਬਾ ਜੀ ਦੀ ਇਸ ਸੇਵਾ ਬਾਰੇ ਪਤਾ ਲੱਗਾ ਤਾਂ ਬਾਬਾ ਜੀ ਨੂੰ ਤਾਂ ਬਾਬਾ ਜੀ ਨੂੰ ਦਰਬਾਰ ਸਾਹਿਬ ਵਿੱਚ ਬੁਲਾ ਕੇ ਕਿਹਾ, ਬਾਬਾ ਜੀ, ਤੁਹਾਡੀ ਸੇਵਾ ਭਗਤੀ ਪੂਰੀ ਹੋ ਗਈ ਹੈ, ਕੋਈ ਇੱਛਾ ਦੱਸੋ। ਬਾਬਾ ਜੀ ਨੇ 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 ਹੱਥ ਜੋੜ ਕੇ ਅਰਜ਼ ਅਰਜ਼ ਕੀਤਾ, ਹਜ਼ੂਰ ਜਾਣ ਜਾਣੀ ਜਾਣ ਹੋ, ਤੁਸ ਸੰਤਾਨ ਦੀ ਬਖਸ਼ੀਸ਼ ਕਰੋ। ਅੰਤਰ ਧਿਆਨ ਅੰਤਰ ਧਿਆਨ ਹੋਣ ਤੋਂ ਉਪਰੰਤ ਸਤਿਗੁਰਾਂ ਨੇ ਕਿਹਾ, ਤੇਰੇ ਕਰਮਾਂ ਵਿੱਚ ਤਾਂ ਨਹੀਂ, ਪਰ ਗੁਰੂ ਘਰ ਤੋਂ ਕੋਈ ਖਾਲੀ ਨਹੀਂ ਗਿਆ। ਅਸੀਂ ਆਪਣੀ ਸੰਤਾਨ ਵਿੱਚੋਂ ਚੌਥਾ ਪੁੱਤਰ, ਜਿਸਨੇ ਸਾਡੇ ਘਰ ਪੈਦਾ ਹੋਣਾ ਸੀ, ਤੁਸੀਂ ਬਖਸ਼ ਰਹੇ ਹੋ ਹਾਂ। ਨਾਮ ਭਗਤੂ ਰੱਖਣਾ। ਇਹ ਗੁਰੂ ਘਰ ਦਾ ਅਨੰਨ ਸੇਵਾ ਸੇਵਕ ਹੋਵੇਗਾ। ਭਾਈ ਭਗਤੂ ਸ਼੍ਰੀ ਜੀ ਨੂੰ ਗੁਰੂ ਅੰਸ਼ ਸਮਝਦੇ ਹੋਏ ਸਹਿ ਗੁਰੂ ਸਾਹਿਬ ਵੀ ਭਾਈ ਸਾਹਿਬ ਕੋ ਕਹਿ ਕੇ ਬੁਲਾਉਂਦੇ ਰਹੇ। ਭਾਈ ਭਗਤੂ ਜੀ ਦੇ ਦੋ ਸੁਪੁੱਤਰ ਭਾਈ ਜਿਉਣ ਜੀ ਅਤੇ ਭਾਈ ਗੋਰਾ ਜੀ ਸਨ। ਉਹਨਾਂ ਦੇ ਮਾਤਾ ਜੀ ਗੁਜ਼ਰ ਗਏ ਸਨ। ਸ੍ਰੀ ਗੁਰੂ ਹਰਿ ਹਰਿ ਭਾਈ ਹਰਿ ਰਾਏ ਜੀ ਹਾਸੇ ਭਾਣੇ ਵਿੱਚ ਕਹਿ ਗਏ ਕਰਦੇ ਸਨ, ਭਾਈ ਭਗਤੂ ਵਿਆਹ ਕਰਵਾ ਲੈ। ਸੰਨ ਸੱਤਰ ਸਤਾਰਾਂ ਸੌ ਅੱਠ ਪਿਗਮੀ ਨੂੰ ਸਤਾਰਾਂ ਸੌ ਅੱਠ ਈਸਵੀ ਨੂੰ ਭਾਈ ਭਗਤੂ ਜੀ ਨੇ ਇੱਕ ਪਿੰਡ ਦੀ ਇੱਕ ਲੜਕੀ ਵੇਖ ਜੋ ਮੰਨੇ 'ਤੇ ਖੜ੍ਹੀ ਬਜ਼ਾਰੇ 'ਤੇ ਜਨੌਰ ਉਡਾ ਰਹੀ ਸੀ, ਤਾਂ ਗੁਰੂ ਜੀ ਨੇ ਬਚਨ ਆਇਆ ਕਿ ਯਾਦ ਆਇਆ ਕਿ ਘੋੜੇ ਸੋਹਣੇ ਚਾਰ ਲਾਵਾਂ ਲੈ ਲਈਆਂ ਜਾਣ। ਬੀਬੀ ਜੀ ਦੇ ਪੁੱਛਣ ਤੋਂ ਦੱਸਿਆ ਕਿ ਅਸੀਂ ਤੇਰੇ ਨਾਲ ਵਿਆਹ ਕਰਾ ਚੱਲੇ ਹਾਂ, ਮੰਨਾ ਗਵਾਹ ਹੋ। ਬੀਬੀ ਵੀਰੋ ਜੀ ਦੇ ਮਾਪੇ ਜਦ ਬਾਹਰ ਟੋਲਣ ਲੱਗੇ ਤਾਂ ਬੀਬੀ ਜੀ ਨੇ ਵੀਰੋ ਜੀ ਨੂੰ ਸਾਰੀ ਕਹਾਣੀ ਕਹਿ ਸੁਣਾਈ। ਭਾਈ ਜੀ ਦੇ ਕਹਿਣ ਅਨੁਸਾਰ ਮੰਨੇ ਮੰਨੇ ਦੀਆਂ ਹਾਰੀਆਂ ਹੋ ਚੁੱਕੀਆਂ ਵਿੱਚ ਚਾਰ ਲੱਕੜਾਂ ਗਵਾਹੀ ਭਰ ਰਹੀਆਂ ਸਨ ਤੇ ਛੇਤੀ ਹੀ ਭਾਈ ਭਗਤੂ ਜੀ ਸੱਚਖੰਡ ਦੇ ਜਾ ਬਿਰਾਜੇ।
ਫਿਕਰਮੰਦ ਮਾਪਿਆਂ ਨੂੰ ਬੀਬੀ ਵੀਰੋ ਜੀ ਦੇ ਵਿਧਵਾ ਭੇਖ ਧਾਰ ਕੇ ਸਪਸ਼ਟ ਕਹਿ ਦਿੱਤਾ ਕਿ ਮੈਂ ਕਿਤੇ ਹੋਰ ਨਹੀਂ ਜਾਵਾਂਗੀ। ਪੰਚਾਇਤ ਦੇ ਕਹਿਣ 'ਤੇ ਭਾਈ ਗੋਰਾ ਜੀ ਨੇ ਮਾਤਾ ਜੀ ਨੂੰ ਬੜੀ ਖੁਸ਼ੀ ਨਾਲ ਆਪਣੇ ਘਰ ਲੈ ਜਾ ਕੇ ਮਾਤਾ ਸਮਾਨ ਸੇਵਾ ਕਰਨ ਲੱਗੇ। ਘਰ ਦੀ ਸਾਰੀ ਮੁਖਤਿਆਰੀ ਮਾਤਾ ਜੀ ਨੂੰ ਸੌਂਪ ਦਿੱਤੀ। ਮਾਤਾ ਹਰ ਸਮੇਂ ਭਜਨ ਬੰਦਗੀ ਵਿੱਚ ਲੀਨ ਰਹਿੰਦੇ ਸਨ। ਭੁੱਚੋ ਕਲਾਂ, ਭੁੱਚੋ ਖੁਰਦ ਭਾਈ ਗੋਰਾ ਦੀ ਗੋਰਾ ਜੀ ਦੀ ਅਤੇ ਤਿੰਨ ਚੱਕ ਰਾਮ ਚੱਕ ਭਾਈ ਸਿਉਣ ਦੀ ਸੰਤਾਨ ਹਨ। ਇਸ ਪ੍ਰਵਾਨ ਸਥਾਨ 'ਤੇ ਹਰ ਮੱਸਿਆ ਅਤੇ ਹਰ ਵਿਸਾਖੀ ਨੂੰ ਜੋੜ ਮੇਲਾ ਹੁੰਦਾ ਹੈ। ਦੂਰੋਂ ਦੂਰੋਂ, ਇੱਥੋਂ ਤੱਕ ਕਿ ਵਿਦੇਸ਼ਾਂ ਵਿੱਚ ਵੀ ਸ਼ਰਧਾਲੂ ਲੋਕ ਪੂਰੀਆਂ ਹੋਈਆਂ ਸੁੱਖਣਾ ਦੇਣ ਲਈ ਇੱਥੇ ਸ਼ਰਧਾ ਅਤੇ ਪਿਆਰ ਨਾਲ ਪੂਜਦੇ ਹਨ। ਹਰ ਸਾਲ ਫੱਗਣ ਦੀ ਮੱਸਿਆ ਨੂੰ ਸਾਲਾਨਾ ਜੋੜ ਮੇਲਾ ਅਤੇ ਪਿੰਡ ਵਾਸੀਆਂ ਵੱਲੋਂ ਸ਼ੌਂਕ ਅਤੇ ਉਤਸ਼ਾਹ ਨਾਲ ਖੇਡ ਕਰਵਾਈਆਂ ਜਾਂਦੀਆਂ ਖੇਡਾਂ ਕਰਵਾਈਆਂ ਜਾਂਦੀਆਂ ਹਨ। ਗੁਰੂ ਕਾ ਅਟੁੱਟ ਲੰਗਰ ਵੀ ਵਰਤਾਇਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਈ ਇੱਥੋਂ ਦੀ ਬੋਰਡ ਥੱਲੇ ਬਾਜ਼ਾਰ ਲੱਗਦਾ ਗਾ ਤੇ ਬਹੁਤ ਸੋਹਣਾ ਤੇ ਬਹੁਤ ਜ਼ਿਆਦਾ ਇਕੱਠ ਹੁੰਦਾ ਤੇ ਨਾਲ ਹੀ ਇੱਥੇ ਖੇਡਦੇ ਤੇ ਇੱਧਰਲੇ ਪਾਸੇ ਖੇਡ ਦਾ ਮੈਦਾਨ ਬਣਿਆ ਹੋਇਆ ਤੇ ਇੱਥੇ ਹਰ ਮਹੀਨੇ ਮਾਰਚ ਦੇ ਵਿੱਚ ਖੇਡਾਂ ਦਾ ਪ੍ਰਦਰਸ਼ਨ ਕਰਵਾਇਆ ਜਾਂਦਾ ਗਾ। ਆ ਦੇਖ ਸਕਦੇ ਹੋ ਵੀ ਬਹੁਤ ਸੋਹਣਾ ਗਰਾਊਂਡ ਤਿਆਰ ਕੀਤਾ ਹੋਇਆ ਤੇ ਵਿੱਚ ਨਾਲ ਹੀ ਜਿੰਮ ਬਣੀ ਹੋਈ ਆ। ਨੌਜਵਾਨ ਇੱਥੇ ਵੀ ਜਿੰਮ ਲਾਉਂਦੇ ਨੇ ਤੇ ਬਹੁਤ ਸਾਰਾ ਹਰਿਆਲੀ ਭਰਿਆ ਹੋਇਆ, ਬਹੁਤ ਸਾਰੇ ਦਰਖਤ ਦੁਰਖਤ ਲੱਗੇ ਹੋਏ ਆਗੇ ਤੇ ਭੱਜਣ ਦੇ ਲਈ ਇੱਥੇ ਬਹੁਤ ਸਾਰਾ ਰਾਊਂਡ ਵਾਲਾ ਗਰਾਊਂਡ ਤਿਆਰ ਕੀਤਾ ਹੋਇਆ। ਦੇਖੋ ਵੀ ਸਟੇਡੀਅਮ, ਮਾਈ ਵੀਰੋ ਭਾਈ ਭਗਤੂ ਜੀ ਦੇ ਨਾਂ ਨਾਲ ਸਟੇਡੀਅਮ ਬਣਿਆ ਹੋਇਆ ਇੱਥੇ। ਤੇ ਬਾਈ ਹੁਣ ਆਪਾਂ ਇੱਥੋਂ ਵਿਦਾ ਹੁੰਦੇ ਹੋਏ ਆਪਾਂ ਚੱਲ ਵੜਦੇ ਹਾਂ ਆਪਣੇ ਪਿੰਡ ਵੱਲ ਵਾਪਸ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।